ਯੂਥ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ।
ਬਹੁਤ ਵੱਡਾ ਬਲ ਮਿਲੇਗਾ ਕਿਉਂਕਿ ਯੂਥ ਅਕਾਲੀ ਦਲ ਸਾਡੀ ਰਿਆਵਲ ਦਸਤਾ ਜਿਹਨੂੰ ਕਿਹਾ ਜਾ ਸਕਦਾ ਹੈ। ਨੌਜਵਾਨਾਂ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਔਰ ਨੌਜਵਾਨਾਂ ਵਿੱਚ ਸ਼ਕਤੀ ਹੁੰਦੀ ਹੈ ਕਿ ਕਿਸੇ ਵੀ ਵੱਡੇ ਤੋਂ ਵੱਡੀ ਲਹਿਰ ਨੂੰ ਮੋੜ ਸਕਦੇ। ਸੋ ਮੈਂ ਸਮਝਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਪ੍ਰਧਾਨ ਲਾਇਆ ਅਗਰਵਾਲ ਸਾਹਿਬ, ਉਹਨਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਧੀਆ ਪਰਿਵਾਰ ਹੈ, ਚੰਗੇ ਪਰਿਵਾਰ ਦੇ ਵਿੱਚੋਂ ਨੇ, ਚੰਗੀ ਲੋਕਾਂ ਨਾਲ ਮੇਲ ਮਿਲਾਪ ਹੈ। ਸੋ ਤਗੜੇ ਹੋ ਕੇ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਖੜਾ ਕਰਨਗੇ, ਯੂਥ ਅਕਾਲੀ ਦਲ ਨੂੰ ਖੜਾ ਕਰਨਗੇ। ਸੋ ਇਹਦੇ ਨਾਲ ਬਹੁਤ ਵੱਡਾ ਬਲ ਮਿਲੇਗਾ। ਸੋ ਮੈਂ ਇੱਕ ਗੱਲ ਕਿ ਇਹਨਾਂ ਨੂੰ ਕਹੀ ਹੈ ਸਾਰੇ ਨੌਜਵਾਨਾਂ ਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਿਛਲੀ ਵਾਰੀ ਵੀ ਜਦੋਂ ਸਾਡੀ ਸਰਕਾਰ ਸੀਗੀ, ਵੱਡੇ ਬੋਰਡ ਬਣਾਏ ਗਏ ਸੀਗੇ ਨੌਜਵਾਨਾਂ ਲਈ, ਸੋ ਉਹਨਾਂ ਦੇ ਵਿੱਚ ਚੇਅਰਮੈਨ ਤੇ ਹੋਰ ਵੱਡੀਆਂ ਵੱਡੀਆਂ ਪੋਸਟਾਂ ਤੇ ਲਗਾਏ ਗਏ ਸਨ। ਸੋ ਅੱਜ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਸ਼ਕਤੀ ਹੈ ਤੇ ਨੌਜਵਾਨਾਂ ਦੇ ਹੱਥ ਵਿੱਚ ਜਿਹੜੀ ਦਿੱਤੀ ਹੋਈ ਤਾਕਤ ਹੈ ਉਹ ਲੋਕਾਂ ਦੇ ਕੰਮ ਆਉਂਦੀ ਹੈ ਤੇ ਲੋਕ ਉਸ ਤੋਂ ਖੁਸ਼ ਹੁੰਦੇ ਨੇ। ਸੋ ਅਗਰਵਾਲ ਜੀ ਦਾ ਮੈਂ ਮੁਬਾਰਕਬਾਦ ਵੀ ਦੇਣੀ ਚਾਹੁੰਦਾ। ਸਾਡੇ ਜਿੰਨੇ ਵੀ ਯੂਥ ਅਕਾਲੀ ਦਲ ਦੇ ਸ਼ਹਿਰ ਦੇ ਨੌਜਵਾਨ ਇਕੱਠੇ ਹੋਏ ਨੇ, ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਬੜੇ ਤਗੜੇ ਤਰੀਕੇ ਨਾਲ ਹੋਏ ਨੇ। ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਨੇ। ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੀ ਨਿਗਰਾਨ ਕਮੇਟੀ ਆ, ਸੱਤ ਮੈਂਬਰੀ ਕਮੇਟੀ, ਉਹਨਾਂ ਨੇ ਕਿਤੇ ਭਰਤੀ ਨਹੀਂ ਕਰਨੀ ਜਾ ਕੇ, ਉਹਨਾਂ ਨੇ ਨਿਗਰਾਨ ਕਰਨੀ ਆ, ਉਹਨਾਂ ਦੀ ਨਿਗਰਾਨ ਕਰਨ ਦੀ ਡਿਊਟੀ ਹੈ। ਸੋ ਕੱਲ੍ਹ ਵੀ ਮੀਟਿੰਗ ਹੋਈ ਆ, ਅੱਗੇ ਵੀ ਮੀਟਿੰਗਾਂ ਚੱਲਦੀਆਂ ਰਹਿਣੀਆਂ। ਸੋ ਉਹਨਾਂ ਦੀ ਨਿਗਰਾਨ ਹੇਠ ਇਹ ਸਾਰੀ ਭਰਤੀ ਹੋ ਰਹੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਹੋ ਰਹੀ ਹੈ। ਸੋ ਜਿਹੜੇ ਲੋਕ ਐਵੇਂ ਝੂਠੇ ਰੌਲਾ ਪਾਉਂਦੇ ਫਿਰਦੇ ਆ, ਉਹ ਉਹਨਾਂ ਦੇ ਪਿੱਛੇ ਕੋਈ ਬੈਟਰੀ ਕਿਸੇ ਹੋਰ ਵਿਅਕਤੀਆਂ ਦੀ ਲੱਗੀ ਹੋਈ ਹੈ। ਸੋ ਆਪਣੀ ਬੈਟਰੀ ਦੇ ਮੁਤਾਬਕ ਆਪਣੀ ਡਿਊਟੀ ਨਿਭਾ ਰਹੇ ਨੇ। ਉਹ ਸੁਧਾਰ ਲਹਿਰ ਨਹੀਂ ਹੈਗੀ, ਬਰਬਾਦ ਲਹਿਰ ਹੈ। ਤੇ ਉਹਨਾਂ ਦੀ ਜਿਹੜੀ ਪਿੱਛੇ ਪਿਛੋਕੜ ਜਿਹੜਾ ਹੈਗਾ ਉਹ ਆਰ ਐਸ ਐਸ ਹੈ ਤੇ ਉਹਨਾਂ ਦੀ ਜਿਹੜੀ ਪਿੱਛੇ ਗੱਲ ਹੈਗੀ ਆ ਉਹ ਬੀਜੇਪੀ ਦੀ ਲੀਡਰਸ਼ਿਪ ਦੇ ਮੁਤਾਬਕ ਨੇ। ਸੋ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਚੁੱਪ ਕਰੇ ਬੈਠੇ ਨੇ। ਸੋ ਸਾਰੇ ਹੀ ਤੁਸੀਂ ਦੇਖ ਲਿਓ ਕਿ ਥੋੜੇ ਦਿਨਾਂ ਦੀ ਗੱਲ ਹੈ, ਉਹ ਸਾਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਕਰਦੇ ਵੀ ਨਜ਼ਰ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਜ਼ਰ ਆਉਣਗੇ। ਤੇ ਜਿਹੜੇ ਪਿੱਛੇ ਜਿਨ੍ਹਾਂ ਦੇ ਪਿੱਛੇ ਉਂਗਲੀ ਆਰ ਐਸ ਐਸ ਦੀ ਹੈ ਜਾਂ ਬੀਜੇਪੀ ਦੇ ਵੱਡੇ ਲੀਡਰਾਂ ਦੀ ਹੈ, ਉਹ ਤਮਾਸ਼ਾ ਦੇਖ ਰਹੇ ਨੇ ਤੇ ਉਹਨਾਂ ਨੂੰ ਮੁੜ ਕੇ ਪੰਜਾਬ ਨੇ ਜਾਂ ਪੰਜਾਬੀ ਦੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਬਖਸ਼ਣਾ ਨਹੀਂ, ਇਹ ਗੱਲ ਨੂੰ ਯਾਦ ਰੱਖਣਾ। ਇਹ ਲੋਕ ਜਿਹੜੇ ਹੈਗੇ ਨੇ ਲੋਕਾਂ ਬੇਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ। ਜੇ ਬੇਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਨਾ ਖੇਡਣ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਤਾਂ ਕਿੰਨੇ ਸਾਲ ਹੋ ਗਏ ਸੱਤਾ ਚੋਂ ਬਾਹਰ ਨਿਕਲੀ ਨੂੰ, ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਬੋਲਦੀਆਂ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੋਲਦੀਆਂ ਨੇ, ਤੇ ਇਹ ਵੀ ਉਹਨਾਂ ਦੀ ਸ਼ਹਿ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੂੰ ਭੰਡੀ ਜਾ ਰਹੇ ਨੇ। ਸੋ ਇਹਨਾਂ ਲੋਕਾਂ ਨੇ ਮੌਜ ਮਸਤੀਆਂ ਕੀਤੀਆਂ। ਇੱਕ ਮੈਂ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਤੇ ਜਦੋਂ ਇਹਨਾਂ ਨੇ ਲੈਟਰ ਦਿੱਤਾ ਸੀਗਾ, ਜਿਹੜਾ ਜਾ ਕੇ ਇਹਨਾਂ ਨੇ ਕਿਹਾ ਸੀਗਾ ਉਸ ਲੈਟਰ ਦੇ ਵਿੱਚ ਕਿ ਅਸੀਂ ਜਿੰਨੇ ਮਿਨਿਸਟਰ, ਜਿੰਨੇ ਐਮਐਲਏ, ਜਿੰਨੇ ਲੋਕ ਆ, ਅਸੀਂ ਸਾਰੇ ਜ਼ਿੰਮੇਵਾਰ ਹਾਂ, ਦਸਤਖਤ ਕਰਕੇ ਦੇ ਕੇ ਆਏ ਸੀਗੇ। ਤੇ ਜਦੋਂ ਕਿਤੇ ਸਜ਼ਾ ਲੈਣ ਦੀ ਜਾਂ ਉੱਥੇ ਦੀ ਸੇਵਾ ਲੈਣ ਦੀ ਗੱਲ ਆਈ ਤੇ ਇਕੱਲੇ ਇਕੱਲੇ ਹੋ ਕੇ ਪਰੇ ਖੜ ਗਏ। ਤੇ ਜੇ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਸੀ ਤਾਂ ਫਿਰ ਜਿੰਨੇ ਕਸੂਰ ਸੀਗੇ ਉਹਦੇ ਵਿੱਚ ਸੀਗੇ ਸਾਰੇ, ਤੇ ਵਿੱਚ ਖੜ ਕੇ ਲੈਣੀ ਚਾਹੀਦੀ ਸੀ, ਉਹ ਸੇਵਾ ਵੀ ਸਾਰਿਆਂ ਨੂੰ ਇਕੱਠੀ ਕਰਨੀ ਚਾਹੀਦੀ। ਸੋ ਮੈਂ ਅੱਜ ਵੀ ਇਹ ਬੇਨਤੀ ਬੇਨਤੀ ਕਰਦਾ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਸੋ ਮੁੜ ਕੇ ਆਪਣੀ ਮੁੱਖ ਧਾਰਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰੀਏ। ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਪੰਜਾਬ ਨੂੰ ਬਚਾਉਂਦੇ ਕਿੱਦਾਂ। ਸੋ ਜ਼ਿੰਮੇਵਾਰੀ ਹੈ ਪੰਜਾਬ ਦੇ ਅਕਾਲੀ ਦਲ ਦੀ ਕਿ ਪੰਜਾਬ ਪੰਜਾਬ ਨੂੰ ਬਚਾਉਣਾ।
ਅੱਜ ਦੇਖੋ, ਨਾਭੇ ਹਲਕੇ ਦੇ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਯੂਥ ਅਕਾਲੀ ਦਲ ਵੱਲੋਂ ਨਾਭਾ ਸ਼ਹਿਰੀ ਪ੍ਰਧਾਨ ਜਿਹੜਾ ਅਗਰਵਾਲ ਸਾਹਿਬ ਨੂੰ ਲਾਇਆ ਗਿਆ। ਅਸੀਂ ਤੁਹਾਨੂੰ ਪਤਾ ਹੀ ਹੈ, ਪਿਛਲੀ ਵਾਰ ਪਹਿਲਾਂ ਜਿਹੜੇ ਦੋ ਵਾਰੀ ਠੱਗੀ ਜਿਹੜੇ ਨੌਜਵਾਨ ਖਾ ਚੁੱਕੇ ਨੇ। ਸੋ ਨੌਜਵਾਨ ਆਪਣੀ ਜਿਹੜੀ ਮੂਲ ਪਾਰਟੀ ਹੈ, ਸਿਧਾਂਤਕ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ, ਉਹਦੇ ਆ ਜੜ੍ਹਾਂ ਵੱਲ ਮੁੜਨ ਲੱਗੇ ਨੇ ਤੇ ਅੱਜ ਉਹਨਾਂ ਨੂੰ ਕਰਦੇ ਹੋਏ ਰਿਤੇਸ਼ ਅਗਰਵਾਲ ਜੀ ਨੂੰ ਨਾਭੇ ਦਾ ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ। ਸੇ ਉਹ ਜਿਹੜੀ ਵੀ ਉਹ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ 'ਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਜਿਹੜੀਆਂ ਸ਼ਹਿਰ ਦੀਆਂ ਤੇਈ ਵਾਰਡਾਂ ਨੇ ਉਹਨਾਂ 'ਚ ਦੱਬ ਕੇ ਭਰਤੀ ਕਰਨਗੇ। ਤੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਹਰਿਆਵਲ ਦਸਤਾ ਹੈ, ਉਹ ਰੀੜ੍ਹ ਦੀ ਹੱਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਰਹੀਆਂ ਨੇ, ਸਰ ਆਪਣਾ ਨੌਜਵਾਨਾਂ ਨੂੰ ਵੱਡੀ ਹਿੱਸੇਦਾਰੀ ਦਿੱਤੀ ਹੈ, ਵੱਡੀ ਭਾਗੀਦਾਰੀ ਦਿੱਤੀ ਆ ਸਰਕਾਰਾਂ ਦੇ ਵਿੱਚ ਤੇ ਅੱਗੇ ਵੀ ਸੋ ਜਿਹੜੀ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨ ਜਾ ਰਹੀ ਹੈ, ਉਹਦੇ ਵਿੱਚ ਜਿਹੜਾ ਵੱਡਾ ਹਿੱਸਾ ਜਿਹੜਾ ਉਹ ਯੂਥ ਨੂੰ ਭਾਗੀਦਾਰੀ ਦਿੱਤੀ ਜਾਊ।
ਸੁਧਾਰ ਲਹਿਰ ਲਗਾਤਾਰ ਸਵਾਲ ਚੁੱਕ ਰਹੀ ਹੈ ਅਕਾਲੀ ਦਲ ਤੇ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਭਰਤੀ ਤਾਂ ਕਰ ਹੀ ਨਹੀਂ ਸਕਦੇ?
ਸੁਧਾਰ ਲਹਿਰ ਨਹੀਂ ਜੀ, ਕੁਛ ਬਾਗੀ ਨੇ, ਉਹ ਭਰਤੀ ਨਹੀਂ, ਬਾਕੀ ਸਭ ਕੁਛ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋ ਗਿਆ। ਜਿਹੜੀ ਕਮੇਟੀ ਸੀਗੀ ਉਹਦੇ ਵਿੱਚ ਵੀ ਜੋ ਅਮੈਂਡਮੈਂਟ ਹੋਣ ਵਾਲੀ ਸੀਗੀ ਉਹ ਹੋ ਕੇ ਜਿਹੜੀ ਭਰਤੀ ਆ ਉਹ ਬੜੇ ਸੁਚੱਜੇ ਢੰਗ ਨਾਲ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜ਼ਿਲ੍ਹੇ ਦੇ ਵਿੱਚ ਸਾਰੇ ਹਲਕਿਆਂ 'ਚ ਤਕਰੀਬਨ ਮੈਂ ਘੁੰਮ ਕੇ ਆਇਆ, ਪਹਿਲਾਂ ਕੱਲ੍ਹ ਘਨੌਰ ਵੀ ਸੀਗੇ ਅਸੀਂ, ਤੇ ਤਕਰੀਬਨ ਵਧੀਆ ਉਤਸ਼ਾਹ ਹੈ ਨੌਜਵਾਨਾਂ ਵਿੱਚ, ਬਹੁਤ ਉਤਸ਼ਾਹ ਹੈ ਪਾਰਟੀ ਨਾਲ ਜੁੜਨ ਦਾ ਤੇ ਵਧੀਆ ਭਰਤੀ ਕਰਕੇ ਦੇਵਾਂਗੇ ਪਟਿਆਲੇ।
ਪਹਿਲਾਂ ਤਾਂ ਇੱਕ ਸਾਰੇ ਮੁੰਡਿਆਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖਾਂਗੇ, ਤਾਂ ਉਹਨਾਂ ਨੂੰ ਖੇਡਾਂ 'ਚ ਜਾਂ ਜਿੰਮ 'ਚ ਲਾਵਾਂਗੇ ਅਤੇ ਆਪਣੀ ਅਕਾਲੀ ਸਰਕਾਰ ਨੂੰ ਅੱਗੇ ਲੈ ਕੇ ਜਾਵਾਂਗੇ। ਪਹਿਲਾਂ ਵੀ ਆਪਾਂ ਦੇਖਦੇ ਹਾਂ, ਸਾਰਾ ਜੋ ਵੀ ਕੰਮ ਹੋਇਆ ਆਪਣੇ ਸ਼ਹਿਰਾਂ 'ਚ ਤਾਂ ਅਕਾਲੀ ਸਰਕਾਰ ਨੇ ਹੀ ਕਰਿਆ ਹੋਇਆ ਜੀ, ਤਾਂ ਹੁਣ ਅਸੀਂ ਫਿਰ ਅਕਾਲੀ ਸਰਕਾਰ ਹੀ ਲਿਆਵਾਂਗੇ ਇਸ ਵਾਰੀ।
ਦੇਖੋ, ਯੂਥ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ, ਇਸ ਕਰਕੇ ਯੂਥ ਪੱਬਾ ਭਾਰ ਹੋਇਆ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨ ਨੂੰ, ਯੂਥ ਅਕਾਲੀ ਦਲ ਦੇ ਨਾਲ ਜੁੜਨ ਨੂੰ। ਅੱਜ ਰਿਤੇਸ਼ ਅਗਰਵਾਲ ਨੂੰ ਸ਼ਹਿਰੀ ਪ੍ਰਧਾਨ ਯੂਥ ਅਕਾਲੀ ਦਲ ਦਾ ਲਾਇਆ ਗਿਆ ਤੇ ਮੁੰਡਾ ਅ, ਮਿਹਨਤੀ ਹੈ ਤੇ ਨੌਜਵਾਨ ਅ, ਪੜ੍ਹਦੇ ਪਏ ਨੇ, ਇਹਨਾਂ ਨੂੰ ਉਮੀਦਾਂ ਨੇ ਸਰਕਾਰਾਂ ਤੋਂ, ਪਰ ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਇਹ ਯੂਥ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਹੋਰ ਮਜ਼ਬੂਤ ਕਰੂਗਾ ਤੇ ਮਜ਼ਬੂਤ ਹੋ ਕੇ ਪਾਰਟੀ ਨਿਖਾਰਨ ਦੇ ਨਾਲ ਜਿੱਤਾਂ ਜਿੱਤ ਵੱਲ ਲੈ ਕੇ ਜਾਊਗਾ।